ਵਾਸਤਾ ਤਾਂ ਅੱਗੇ ਇਸ ਜੀਵ ਨਾਲ ਪੈਣਾ। ਹੁਣ ਤਾਂ ਲਾ ਲਾ ਤੜਕੇ ਮਾਸ ਖਾਨਾ ਨਾ, ਹੱਡ ਚੱਬਦਾ, ਸਰੀਰ ਕਰਕੇ ਹੀ ਚੱਬਦਾ। ਸਰੀਰ ਨੇ ਤਾਂ ਤੇਰਾ ਸਾਥ ਨਹੀਂ ਦੇਣਾ ਹੈ। ਸਰੀਰ ਨੂੰ ਹੀ ਤੂੰ ਕਰਦਾ ਰਿਸ਼ਟ ਪੁਸ਼ਟ, ਜਿਸ ਗੱਲ ਨੂੰ ਕਰਨਾ ਤੀ ਉਹ ਤਾਂ ਨਹੀਂ ਕਰੀ ਹੈ। ਤਾਂ ਉਹ ਜਿਸ ਵਾਸਤੇ ਤੈਨੂੰ ਮਨੁੱਖਾ ਦੇਹ ਮਿਲੀ ਤੀ, ਉਹ ਤਾਂ ਤੂੰ ਭੁੱਲ ਗਿਆ। ਤੂੰ ਤਾਂ ਮਾਸ ਨੂੰ ਪੈ ਗਿਆ, ਸ਼ਰਾਬ ਨੂੰ ਪੈ ਗਿਆ, ਹੋਰ ਬਹੁਤ ਕਰਮ ਨੇ ਜਿਹੜੇ ਨਿੰਦਦੀ, ਉਹਨਾਂ ਨੂੰ ਪੈ ਗਿਆ। ਪਰ ਇਹਨੇ ਸਰੀਰ ਨੇ ਤਾਂ ਤੇਰਾ ਸਾਥ ਨਹੀਂ, ਸਮਾਂ ਤੈਨੂੰ ਸੰਗਲ ਪਵਾ ਦੇਵੇਗਾ ਇਹ। ਇਹੀ ਤਾਂ ਧੋਖਾ ਹੈ। ਇਸ ਧੋਖੇ ਤੋਂ ਬਚ ਤੂੰ। ਬਾਣੀ ਪੜ੍ਹਿਆ ਕਰ, ਤੂੰ ਪਰਮੇਸ਼ਰ ਦੀ ਬੰਦਗੀ ਕਰਿਆ ਕਰ। ਪ੍ਰਾਲਬਧ ਅਨੁਸਾਰ ਤੂੰ ਬੜਿਆਂ ਅਵਤਾਰਾਂ ਦੀਆਂ ਰੀਸਾਂ ਕਰਦਾ। ਉਹ ਜਿਹੜੇ ਚੌਥੇ ਪਦ ਦੇ ਵਾਸੀ ਸਨ, ਤੂੰ ਉਹਨਾਂ ਦੀਆਂ ਰੀਸਾਂ ਕਰਦਾ ਬਈ ਕਲਗੀਧਰ ਮਹਾਰਾਜ ਜੀ ਮਾਸ ਖਾਂਦੇ ਹੁੰਦੇ ਸਨ। ਤੈਨੂੰ ਅਕਲ ਕਦ ਆਵੇਗੀ? ਉਹ ਤੂੰ ਗੁਰੂ ਦੀ ਰੀਸ ਕਰਦਾ। ਕੀ ਤੂੰ ਗੁਰੂ ਵਰਗਾ ਹੋ ਗਿਆ? ਜਦ ਤੂੰ ਗੁਰੂ ਵਰਗਾ ਹੋ ਜਾਏਗਾ, ਖਾਈ ਜਾ, ਤੈਨੂੰ ਕੋਈ ਹਟਾਉਂਦਾ ਨਹੀਂ ਹੈ। ਫਿਰ ਭਾਵੇਂ ਦਿਨ ਰਾਤ ਖਾ। ਜਿਹੜਾ ਚੌਥੇ ਪਦ ਦਾ ਵਾਸੀ ਆ, ਉਸ ਨੂੰ ਨਾ ਪਾਪ ਲੱਗਦਾ, ਨਾ ਪੁੰਨ ਲੱਗਦਾ। ਫਿਰ ਤੂੰ ਕਿਉਂ ਰੋਨਾ ਹੁੰਨਾ ਜੇ ਮੁੰਡਾ ਮਰ ਜਾਵੇ? 2 ਆਨੇ ਦਾ ਮੁੰਡਾ ਹੁੰਦਾ ਸਾਰਾ, ਬੂਕਦਾ ਕਿਉਂ ਹੁੰਨਾ ਤੂੰ ਫਿਰ? ਦਸਵੇਂ ਪਾਤਸ਼ਾਹ ਮਹਾਰਾਜ ਦਾ ਸਾਰਾ ਪਰਿਵਾਰ ਕੁਰਬਾਨ ਕਰ ਦਿੱਤਾ। ਕਦੇ ਲਿਖਿਆ ਹੋਇਆ ਰੋਂਦਾ ਗੁਰੂ, ਬਈ ਗੁਰੂ ਵੀ ਰੋਇਆ ਕਿਤੇ? ਅਜਿਆਨ ਮੱਤਾਂ ਦੇ ਤਾਂ ਅਵਤਾਰ ਰੋਏ ਨੇ, ਪਰ ਗੁਰੂ ਨਾਨਕ ਦੇਵ ਮਹਾਰਾਜ ਦੇ ਘਰ ਦੇ ਵਿੱਚ ਕੋਈ ਰੋਇਆ? ਕਲਗੀਧਰ ਮਹਾਰਾਜ ਨੇ ਸਾਰਾ ਪਰਿਵਾਰ ਕੁਰਬਾਨ ਕਰ ਦਿੱਤਾ, ਕਿਤੇ ਰੋਂਦਾ, ਕਿਤੇ ਲਿਖਿਆ ਹੋਇਆ ਸੂਰਜ ਪ੍ਰਕਾਸ਼ ਦੇ ਵਿੱਚ? ਉਹਨਾਂ ਦੀ ਆਪਾਂ ਰੀਸ ਕਰਦੇ ਹਾਂ। ਗੁਰਮੁਖੋ, ਤੁਸੀਂ ਆਪਣੇ ਭਲੇ ਦੀ ਗੱਲ ਕਰੋ। ਉਹ ਤਾਂ ਮਰੇ ਹੋਏ ਨੂੰ ਜਿਉਂਦਾ ਵੀ ਕਰ ਦਿੰਦੇ ਸਨ। ਹੈ ਤੁਹਾਡੇ 'ਚ ਤਾਕਤ? ਜਿਹੜੇ ਸਿੱਖ ਦੇ ਵਿੱਚ ਤਾਕਤ ਹੈ ਨਾ, ਉਹ ਜੋ ਮਰਜ਼ੀ ਕਰੇ, ਜਿਹੜਾ ਮਾਰ ਕੇ ਜਿਉਂਦਾ ਕਰ ਦਵੇ। ਕਰ ਦੋਗੇ? ਹੈ ਕਿ ਖਾਣ ਤੇ ਹੀ ਜ਼ੋਰ ਲੱਕ ਬੰਨ੍ਹ ਲਿਆ? ਜੇ ਤਾਂ ਤੁਹਾਡੇ 'ਚ ਸ਼ਕਤੀ ਹੈਗੀ ਇਹ ਮਾਰ ਕੇ ਜਿਉਂਦਾ ਕਰਨ ਦੀ, ਤਾਂ ਖਾਓ, ਗੁਰੂ ਦਾ ਹੁਕਮ ਹੈ, ਖਾਈ ਜਾਓ, ਕੋਈ ਨਹੀਂ ਹਟਾਉਂਦਾ। ਉਹ ਜੇ ਫਿਰ ਤੁਸੀਂ ਸੰਗਲਾਂ ਨਾਲ ਬੰਨ੍ਹਣ ਜਮਾਂ ਦੇ ਵੱਸ ਪੈਣਾ, ਫੇਰ ਤਾਂ ਖਾਣਾ ਚੰਗਾ ਨਹੀਂ ਹੈ। ਜਿਹੜਾ ਗੁਰੂ ਦੀ ਰੀਸ ਕਰਦਾ ਤਾਂ ਸਿੱਖ ਏ ਨਹੀਂ ਹੈ ਬਸ। ਗੁਰੂ ਸਾਹਿਬ ਨੇ ਤਾਂ ਜੋ ਕੁਛ ਕਰਿਆ, ਉਹਨਾਂ ਨੇ ਆਪਣੀ, ਉਹ ਤਾਂ ਸਰਵੱਗ ਸਨ, ਉਹ ਤਾਂ ਮਾਰ ਕੇ ਜਿਉਂਦਾ ਵੀ ਕਰ ਦਿੰਦੇ ਸਨ। ਜਦੋਂ ਕੇਸੋ ਦਾਸ ਪੰਡਤ ਉਹ ਪਾਜ ਉਘਾੜਨ ਵਾਸਤੇ ਕਲਗੀਧਰ ਮਹਾਰਾਜ ਨੇ ਵੀ ਕਿਹਾ, ਇਹ ਪਖੰਡ ਕਰਦੇ ਨੇ। ਕਾਂਸ਼ੀ ਦਾ ਵੀ ਬਹੁਤ ਬੜਾ ਪੰਡਤ ਪੜ੍ਹਿਆ, ਚਾਰਾਂ ਵੇਦਾਂ ਦਾ ਵਕਤਾ। ਕਹਿਣ ਲੱਗੇ, ਪੰਡਤ ਜੀ, ਦੇਵੀ ਵੀ ਹੋ ਜਾਂਦੀ ਆ ਪ੍ਰਗਟ? ਕਹਿੰਦੇ, ਹਾਂ ਜੀ, ਹੋ ਜਾਂਦੀ ਹੈ। ਕਹਿੰਦੇ, ਕਿਵੇਂ ਹੁੰਦੀ ਹੈ? ਕਹਿੰਦੇ, ਹਵਨ ਕਰੇ ਤੇ ਹੁੰਦੀ ਹੈ। ਕਹਿੰਦੇ, ਚੰਗਾ ਫਿਰ ਆਪਾਂ ਦੇਵੀ ਪ੍ਰਗਟ ਕਰਨੀ ਆ, ਹਵਨ ਕਰਾ ਮੇਰੇ ਕੋਲ। ਹਵਨ ਸ਼ੁਰੂ ਹੋ ਗਿਆ ਪਹਾੜਾਂ ਦੇ ਉੱਤੇ।
ਦੱਸਿਆ ਵੀ ਤੁਸੀਂ ਵੀ ਨਾਲ? ਹਾਂ, ਕਹਿੰਦੇ ਅਸੀਂ ਨਾਲ ਤੇਰੇ ਪਾਇਆ ਕਰਾਂਗੇ ਹੁੱਤੀ। ਕਰਦੇ ਰਹੇ ਬਹੁਤ ਕੁਛ। ਕਲਗੀਧਰ ਮਹਾਰਾਜ ਜੀ ਸ਼ਿਕਾਰ ਖੇਲਦੇ ਹੁੰਦੇ ਸਨ। ਸ਼ਿਕਾਰ ਖੇਲਦੇ ਸਨ, ਉਹ ਜਾਨਵਰਾਂ ਦਾ ਭਲਾ ਕਰਦੇ ਸਨ। ਭਲੇ ਵਾਸਤੇ ਉਹ ਮਾਰਦੇ ਸੀ ਜਾਨਵਰਾਂ ਨੂੰ, ਸਰਾਪੇ ਹੋਇਆਂ ਨੂੰ, ਰਿਸ਼ੀਆਂ ਮੁਨੀਆਂ ਦੀਆਂ ਨੂੰ। ਉਹ ਜੀਭ ਦੇ ਸਵਾਦ ਵਾਸਤੇ ਨਹੀਂ ਸੀ ਕਰਦੇ ਹੁੰਦੇ ਨਾ। ਇਹ ਸਾਡਾ ਤਾਂ ਵਿਧਾ ਹੀ ਨਹੀਂ ਰਲਦੀ ਗੁਰੂ ਨਾਲ ਸਾਧ ਸੰਗਤ। ਅਸੀਂ ਐਵੇਂ ਬਣੇ ਤਾਂ ਬੈਠੇ ਹਾਂ ਬਹੁਤ ਬੜੇ, ਬਈ ਮਾਸ ਹੀ ਆ, ਜਿਹੜਾ ਮਾਸ ਨਹੀਂ ਖਾਂਦਾ ਉਹ ਤਾਂ ਜੰਮਿਆ ਹੀ ਨਹੀਂ ਦੁਨੀਆ ਤੇ। ਤੂੰ ਹੀ ਜੰਮਿਆ ਮਾਸ ਖਾਣ ਵਾਲਾ। ਤੈਨੂੰ ਦੇਖ ਲਾਂਗੇ ਜਦ ਵਿਮਾਨਾਂ ਦੇ ਵਿੱਚ ਬੈਠਾ ਜਾਵੇਂਗਾ, ਜਾਂ ਸੰਗਲ ਨੂੜਿਆ, ਸੰਗਲਾਂ ਨਾਲ ਨੂੜਿਆ, ਪੁੱਠਾ ਸਿੱਧਾ ਕਰਿਆ। ਸਾਡਾ ਗੁਰੂ ਦੱਸਦਾ, ਅਸੀਂ ਤਾਂ ਗੁਰੂ ਦਾ ਹੁਕਮ ਮੰਨਣਾ, ਗੁਰੂ ਹੋਰ ਨਹੀਂ ਕਿਸੇ ਦਾ ਮੰਨਣਾ। ਗੁਰਬਾਣੀ ਨਹੀਂ ਕਹਿੰਦੀ ਵੀ ਤੂੰ ਮਾਸ ਖਾ ਨਾ। ਇਹ ਤਾਂ ਆਪਾਂ ਨੇ ਵੀ ਬਣਾ ਲਈਆਂ ਗੱਲਾਂ ਜੀਭ ਦੇ ਸਵਾਦ ਖਾਤਰ। ਉਹ ਤਾਂ ਲੜਦੇ ਸੀ ਧਰਮ ਪਿੱਛੇ, ਤੁਸੀਂ ਲੜ ਕੇ ਦੇਖੋ ਤਾਂ ਹੁਣ। ਉਹ ਧਰਮ ਪਿੱਛੇ ਲੜਦੇ ਮਰਦੇ ਸੀ, ਤਾਂ ਹੀ ਖਾਂਦੇ ਸੀ ਨਾ। ਤੁਸੀਂ ਕਿੱਥੇ ਲੜਦੇ ਹੋ ਹੁਣ? ਕਿਉਂ ਭਾਰ ਚਾੜ੍ਹਦੇ ਹੋ ਸਿਰ ਦੇ ਉੱਤੇ? ਪਰਮੇਸ਼ਰ ਦੀ ਬੰਦਗੀ ਕਰੋ, ਛੱਡ ਦਿਓ ਇਹਨਾਂ ਗੱਲਾਂ ਦੇ ਵਿੱਚ ਕੁਛ ਨਹੀਂ। ਅੰਮ੍ਰਿਤ ਛਕ ਲਓ, ਅੰਮ੍ਰਿਤ ਪਾਨ ਕਰ ਲਓ, ਹੈਂ, ਦੇਵਤੇ ਬਣ ਜਾਓ। ਉਹ ਤਾਂ ਗੁਰੂ ਤਾਂ ਮਾਰ ਕੇ ਜਿਉਂਦੇ ਕਰਦਾ ਸੀ। ਖੈਰ, ਉਹ ਤੇ ਹੋਇਆ ਹੀ ਨਾ ਕੁਛ। ਕਰਮ ਕਾਂਡ ਦੇ ਵਿੱਚ ਕੀ ਧਰਿਆ ਪਿਆ? ਜੇ ਅੱਗ ਤੇ ਪਾਈ ਜਾਵੇ ਸਮਾਂ, ਉਹ ਤਾਂ ਪਾਪ ਹੈ। ਅੱਗ ਦੇ ਉੱਤੇ ਘਿਓ ਫੂਕਣਾ ਖਾਓ, ਉਹ ਤਾਂ ਉਹ ਖਾਣ ਵਾਸਤੇ ਬਣਿਆ, ਫੂਕਣ ਵਾਸਤੇ ਤਾਂ ਨਹੀਂ ਬਣਿਆ। ਇਉਂ ਲੱਖਾਂ ਮਣ ਉਹਨੇ ਘਿਓ ਫੂਕ ਦਿੱਤਾ ਉਹਦੇ ਵਿੱਚ ਅੱਗ ਦੇ। ਕਲਗੀਧਰ ਮਹਾਰਾਜ ਸ਼ਿਕਾਰ ਖੇਲਣ ਗਏ, ਸਿੱਖ ਨਾਲ ਨੇ ਸੂਰਮੇ, ਗੱਡਿਆਂ ਦੇ ਉੱਤੇ ਚੌਪਾਏ ਮਿਰਗ ਆਦਿਕ 12 ਸਿੰਗੇ ਲੱਦੇ ਹੋਏ ਨੇ ਸੂਰ, ਤੇ ਜਿਹੜੇ ਜਾਨਵਰ ਨੇ ਉਹਨਾਂ ਨੇ ਦਹਾਨਿਆਂ ਦੇ ਨਾਲ ਘੋੜਿਆਂ ਦੇ ਲਟਕਾਏ ਹੋਏ ਨੇ ਫੰਘਾਂ ਵਾਲੇ। ਆ ਕੇ ਉੱਥੇ ਖੜ੍ਹ ਗਏ ਜਿੱਥੇ ਕੇਸੋ ਦਾਸ ਪੰਡਤ ਉਹ ਹਵਨ ਜਿਹਾ ਕਰਦਾ ਸੀ। ਕਹਿਣ ਲੱਗੇ, ਪੰਡਤ ਜੀ, ਦੇਵੀ ਹੋਈ ਨਹੀਂ ਪ੍ਰਗਟ ਅਜੇ? ਕਹਿਣ ਲੱਗਾ, ਦੇਵੀ ਸੁਆਹ ਪ੍ਰਗਟ ਹੋਵੇ, ਤੁਸੀਂ ਤਾਂ ਪਾਪ ਕਰਦੇ ਹੋ। ਕਹਿੰਦੇ, ਅਸੀਂ ਕੀ ਪਾਪ ਕਰਤਾ? ਕਹਿੰਦੇ, ਆ ਪਾਪ ਹੀ ਨਹੀਂ, ਆ ਜਾਨਵਰ ਮਾਰੇ ਨੇ। ਮਹਾਰਾਜ ਕਹਿੰਦੇ, ਪਾਪ ਹੋ ਗਿਆ ਸਾਡੇ ਕੋਲੋਂ? ਕਹਿੰਦਾ, ਹਾਂ, ਇਹ ਪਾਪ ਹੈ, ਤਾਂ ਹੀ ਨਹੀਂ ਪ੍ਰਗਟ ਹੁੰਦੀ। ਮਹਾਰਾਜ ਕਹਿੰਦੇ ਵੀ ਜਿਹੜੇ ਇਹਨਾਂ ਦੇ ਚੁਪਾਏ ਨੇ, ਇਹਨਾਂ ਦੇ ਪੈਰ ਖੋਲ੍ਹ ਦਿਓ। ਆਹ ਜਿਹੜੇ ਉੱਡਣ ਵਾਲੇ ਜਾਨਵਰ ਨੇ, ਇਹਨਾਂ ਨੂੰ ਵੀ ਖੋਲ੍ਹ ਦਿਓ ਪੈਰਾਂ ਤੋਂ। ਜਦ ਖੋਲ੍ਹੇ ਸਾਧ ਸੰਗਤ, ਸਾਰੇ ਹੀ ਭੱਜ ਕੇ ਉੱਠ ਗਏ। ਉਹ ਜਿਹੜੇ ਉੱਡ ਕੇ ਦਰਖਤਾਂ ਤੇ ਬਹਿ ਗਏ। ਕਲਗੀਧਰ ਮਹਾਰਾਜ ਕਹਿੰਦੇ, ਹੁਣ ਤਾਂ ਨਹੀਂ ਪਾਪ ਹੈ, ਹੁਣ ਉੱਥੇ ਕੀ ਕਰੇ ਉਹ? ਹੁਣ ਉਹ ਕੀ ਜਵਾਬ ਦੇਵੇ? ਸਾਧ ਸੰਗਤ, ਰਾਤ ਨੂੰ ਛੱਡ ਕੇ ਭੱਜ ਗਿਆ। ਕੀ ਉੱਥੇ ਦੇਵੀ ਪ੍ਰਗਟ ਹੋਣੀ ਸੀ? ਗੁਰੂ ਤਾਂ ਸਰਵੱਗ ਹੁੰਦਾ, ਜੋ ਮਰਜ਼ੀ ਕਰੇ। ਪਾਪ ਪੁੰਨ ਤਾਂ ਤਿੰਨਾਂ ਗੁਣਾਂ ਤੇ, ਜੋ ਤਿੰਨਾਂ ਗੁਣਾਂ ਤੋਂ ਅੱਗੇ ਲੱਗ ਗਿਆ ਨਾ ਚੌਥੇ ਪਦ ਦੇ ਵਿੱਚ, ਫਿਰ ਖਾਈ ਜਾ, ਫਿਰ ਨਹੀਂ ਤੈਨੂੰ ਕੋਈ ਰੋਕਦਾ। ਜੇ ਤੂੰ ਤਿੰਨਾਂ ਗੁਣਾਂ ਦੇ ਵਿੱਚ ਆ, ਜੇ ਤੇਰੇ ਚੋਂ ਤਾਕਤ ਨਹੀਂ ਆਈ, ਤੂੰ ਨਹੀਂ ਚੌਥੇ ਪਦ ਦੇ ਵਿੱਚ ਗਿਆ, ਫਿਰ ਤਾਂ ਤੂੰ ਫੜਿਆ ਜਾਵੇਂਗਾ, ਫਿਰ ਤਾਂ ਤੂੰ ਇਹ ਪਾਪ ਕਰਨਾ।
ਜੀਉ ਬਧੋ ਤਾਂ ਧਰਮ ਕੋ, ਤਾ ਕੋ ਕਹਾਂ ਕਸਾਈ। ਕਹਿੰਦੇ ਜੀ ਮਾਰਨ ਨੂੰ ਤਾਂ ਅਸੀਂ ਕਹਿੰਦੇ ਸਾਡਾ ਧਰਮ ਹੈ ਝਟਕਾ ਜਿਹੜਾ, ਉਹ ਫਿਰ ਕਸਾਈ ਕੌਣ ਹੋਵੇਗਾ? ਇਹ ਤਾਂ ਗੁਰਬਾਣੀ ਦੀ ਪੰਕਤੀ ਆ ਹੁਣ। ਫਿਰ ਕਸਾਈ ਕੌਣ ਹੋਵੇਗਾ? ਜੀ ਮਾਰਨਾ ਤਾਂ ਸਾਡਾ ਧਰਮ ਹੈ, ਝਟਕਾ ਕਰਕੇ ਖਾ ਲੈਣਾ। ਜੇ ਊਂ ਮਰਿਆ ਖਾ ਲੇਗਾ, ਫਿਰ ਕਿਹੜਾ ਲੜ ਜੂਗਾ ਤੇਰੇ? ਉਹ ਤਾਂ ਜੇ ਵੱਢ ਲਿਆ ਚਾਹੇ ਚੀਰ ਲਿਆ, ਉਹ ਤਾਂ ਇੱਕੋ ਹੀ ਗੱਲ ਹੈ, ਮਰ ਗਿਆ। ਜਾਂ ਤਾਂ ਫਿਰ ਜਿਉਂਦੇ ਨੂੰ ਖਾਓ ਵੀ ਜਿਉਂਦਾ ਹੋਵੇ, ਉਹ ਤਾਂ ਫਿਰ ਮੰਨ ਲਾਂਗੇ ਵੀ ਹਾਂ ਤੇਰਾ ਐਵੇਂ। ਇਹ ਤਾਂ ਸਭ ਇਸ ਤਰ੍ਹਾਂ ਸਾਧ ਸੰਗਤ, ਇਹ ਤਾਂ ਪਾਪ ਹੈ ਬਹੁਤ। ਇਹ ਜਿੰਨੇ ਨਿੰਦਨੀ ਕਰਮ ਨੇ ਸਾਰੇ ਤਾਂ ਪਾਪ ਰੂਪ ਨੇ। ਸਿੱਖ ਤਾਂ ਦੇਵਤਾ ਬਣਾਇਆ ਮਹਾਰਾਜ ਜੀ ਨੇ, ਦੇਵਤਾ। ਦੇਵਤਾ ਸਿੱਖ ਤਾਂ ਗੁਰਮੁਖੋ, ਕਿਉਂ ਰਾਖਸ਼ ਬਣਨਾ ਆਪਾਂ ਨੇ? ਇਹ ਖਾਣਾ ਤਾਂ ਰਾਖਸ਼ਾਂ ਦਾ ਹੈ। ਰਾਖਸ਼ ਬੁੱਧੀ ਹੋ ਜੂ ਫਿਰ। ਇਹਨਾਂ ਦੀ ਬੁੱਧੀ ਰਾਖਸ਼ ਕਿਉਂ ਹੈ ਚਿੱਟੇ ਲੋਕਾਂ ਦੀ? ਇਹ ਖਾਣਾ ਰਾਖਸ਼ ਹੈ ਇਹਨਾਂ ਦਾ। ਇਹਨਾਂ ਨੂੰ ਪਤਾ ਹੀ ਨਹੀਂ ਵੀ ਧੀ ਭੈਣ ਕੀ ਹੁੰਦੀ ਹੈ। ਹੁਣ ਆਪਣਾ ਤਾਂ ਇਹ ਮੱਤ ਨਹੀਂ ਹੈ। ਆਪਣਾ ਮੱਥ ਹੈ? ਜੇ ਆਪਣਾ ਮੱਥ ਆ ਤਾਂ ਆਪਾਂ ਵੀ ਨਹੀਂ ਧਰਮ ਦੇ ਵਿੱਚ ਫਿਰ। ਸਾਡੇ ਗੁਰੂ ਸਾਹਿਬ ਨੇ ਤਾਂ ਇਸ ਵਾਸਤੇ ਸਾਰਾ ਪਰਿਵਾਰ ਕੁਰਬਾਨ ਕਰ ਦਿੱਤਾ। ਜਾਂ ਮੁਸਲਮਾਨ ਆ ਕੇ ਇਧਰੋਂ ਹਿੰਦੂਆਂ ਦੀਆਂ ਲੜਕੀਆਂ ਲਿਜਾਂਦੇ ਸਨ। ਸੁਣਿਆ ਸੂਰ ਪ੍ਰਕਾਸ਼ ਦੀ ਕਥਾ ਕਦੇ? ਹਜ਼ਾਰਾਂ ਲੜਕੀ ਇਕੱਠੀ ਕਰਕੇ ਲਿਜਾਂਦੇ, ਕਿਸੇ ਦੇ ਵਿੱਚ ਤਾਕਤ ਨਹੀਂ ਸੀ ਵੀ ਛੁਡਾ ਲਈਏ ਉਹਨਾਂ ਕੋਲੋਂ। ਛੁਡਾਈ ਕਿਹਨੇ? ਦਸਵੇਂ ਪਾਤਸ਼ਾਹ ਮਹਾਰਾਜ ਜੀ ਨੇ ਛੁਡਾਈਆਂ, ਗੁਰਸਿੱਖਾਂ ਨੇ ਛੁਡਾਈਆਂ ਸਾਧ ਸੰਗਤ। ਜਿਹੜੇ ਤਾਕਤ ਵਾਲੇ, ਜਿਨ੍ਹਾਂ ਦੇ ਵਿੱਚ ਧਰਮ, ਜਿਹੜੇ ਚੌਥੇ ਪਦ ਵਾਲੇ ਸਨ, ਬਈ ਕੁਰਬਾਨ ਹੋ ਜਾਣਾ, ਲੜਕੀਆਂ ਨੂੰ ਨਹੀਂ ਜਾਣ ਦੇਣਾ ਅੱਗੇ। ਇਹ ਹੁੰਦੀ ਸਾਧ ਸੰਗਤ। ਹੈ ਤਾਕਤ ਕਿਸੇ ਦੇ ਵਿੱਚ? ਉਹ ਤਾਂ ਖਾ ਲੋ, ਉਹਨੂੰ ਨਹੀਂ ਕੋਈ ਪਾਪ, ਜੇ ਨਹੀਂ ਹੈ ਤਾਂ।